ਕੱਲ ਵਾਲੇ ਮਸਲੇ ਦੀ ਗੱਲ ਕੀਤੀ ਹੈ ਲੇਡੀਜ਼ ਕਾਂਸਟੇਬਲ ਦੀ, ਉਹਨਾਂ ਦਾ ਜਿਹੜਾ ਹੈਗਾ ਰੇਂਜ ਦਾ ਟੈਂਪਰੇਰੀ ਅਟੈਚਮੈਂਟ ਹੈ, ਉਹ ਕੀ ਪੋਲੀਟੀਕਲ ਸਿਫਾਰਸ਼ ਤੇ ਹੈ ਜਾਂ ਔਨ ਰਿਕਾਰਡ ਸੀ?
ਦੇਖੋ, ਇੰਨਾ ਤਾਂ ਨਹੀਂ ਮੈਂ ਤੁਹਾਨੂੰ ਹਲੇ ਦੱਸ ਸਕਦਾ, ਕਿਉਂਕਿ ਇਹ ਜਿਹੜੀਆਂ ਐਡਮਿਨਿਸਟ੍ਰੇਟਿਵ ਪਾਵਰਸ ਹੁੰਦੀਆਂ, ਇਹ ਕਰਨ ਵਾਸਤੇ ਅਸੀਂ ਫੁੱਲੀ ਇਕਵਿਪਡ ਹੈਗੇ ਹਾਂ। ਤੇ ਕਿਸੇ ਵੀ ਮੁਲਾਜ਼ਮ ਦੀ ਜਿਹੜੀ ਬਦਲੀ ਹੈ ਜਾਂ ਕੋਈ ਚੀਜ਼ ਹੈ, ਉਹਦਾ ਵੈਲਫੇਅਰ ਐਸਪੈਕਟ ਹੈ। ਸੋ ਇਹਨੂੰ ਇਸ ਤਰੀਕੇ ਨਾਲ ਆਪਾਂ ਨੂੰ ਨਹੀਂ ਦੇਖਣਾ ਚਾਹੀਦਾ।
ਜੀ ਸਰ, ਜਿਹੜੇ ਮੈਂ ਲੇਡੀਜ਼ ਫੜੀ ਹੈਗੀ ਕੱਲ ਨੂੰ, ਉਹਦਾ ਬੈਕਗ੍ਰਾਉਂਡ ਨਹੀਂ ਚੈੱਕ ਕੀਤਾ ਜਾ ਸਕਦਾ ਵੀ ਉਹ ਪ੍ਰਾਪਰਟੀ ਕਿੱਥੋਂ ਆਈ ਹੈ ਛੋਟੇ ਰੈਂਕ ਦੇ?
ਉਹ ਬਿਲਕੁਲ ਕਰਾਂਗੇ, ਬਿਲਕੁਲ।
ਸਰ, ਇੱਕ ਚੀਜ਼।
ਡਿਪਾਰਟਮੈਂਟ ਦਾ ਐਕਸ਼ਨ ਕੀ ਹੈਗਾ? FIR ਤਾਂ ਲਾਂਚ ਹੋ ਗਈ।
ਉਹ ਡਿਪਾਰਟਮੈਂਟ ਦਾ ਜਿਹੜਾ ਡਿਪਾਰਟਮੈਂਟਲ ਇਨਕੁਆਇਰੀ ਤੇ ਡਿਸਮਿਸਲ ਦਾ ਜਿਹੜਾ ਹੈਗਾ ਅਸੀਂ ਐਕਸ਼ਨ।
ਸਰ, ਮੇਰਾ ਇੱਕ ਕੁਐਸਚਨ ਹੈ ਜੀ।
ਪਹਿਲਾਂ ਵੀ ਕੇਸ ਦਰਜ ਹੈ ਸਰ।
NDP ਦਾ ਪਹਿਲਾਂ ਵੀ ਕੇਸ ਦਰਜ ਸੀਗਾ ਜੀ।
ਉਹਨਾਂ ਦੇ ਪਹਿਲੇ ਪਰਚੇ ਦਰਜ।
ਨਹੀਂ, ਬਿਲਕੁਲ, ਮੈਂ ਤੁਹਾਨੂੰ ਕਹਿ ਤਾ ਕਿ ਉਹ 'ਤੇ ਜੋ ਵੀ ਕਾਰਵਾਈ ਬਣਦੀ ਹੋਏਗੀ, ਉਹ ਜ਼ਰੂਰ ਕਰਾਂਗੇ।
ਉਹਨਾਂ ਨੇ
ਉਹ ਪੈਡਲਰ ਸੀਗੇ ਜਾਂ ਐਡਿਕਟਡ ਸੀਗੇ?
ਉਹਦੇ ਬਾਰੇ 'ਚ ਜਿਹੜਾ ਹੈਗਾ ਮੈਡੀਕਲ ਰਿਪੋਰਟ ਜਦੋਂ ਆਂਦੀ ਹੈ ਤਾਂ ਉਦੋਂ ਹੀ ਅਸੀਂ ਦੱਸ ਸਕਦੇ ਹਾਂ, ਕਿਉਂਕਿ ਇਹ ਰੀਸੈਂਟ ਕੇਸ ਹੈਗਾ।
ਸਰ, ਮਾਮਲੇ ਦਰਜ ਕੀਤੇ ਜਾਂਦੇ ਆ, ਪਰ ਬਹੁਤੇ ਕੇਸਾਂ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋ ਪਾਉਂਦੀਆਂ।
ਪਰ ਉਹ ਤੇ
ਕਿੱਥੇ ਕਮੀ ਰਹਿ ਜਾਂਦੀ ਹੈ?
ਨਹੀਂ, ਸਜ਼ਾਵਾਂ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ NDPS act ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਹੈਗਾ ਪੂਰੇ ਇੰਡੀਆ ਦੇ ਵਿੱਚ। ਇਹ ਔਨ ਰਿਕਾਰਡ ਹੈ। ਔਰ ਜੋ ਐਗਜ਼ੈਕਟ ਫਿਗਰ ਜਿਹੜੀ ਹੈਗੀ, ਉਹ 70-80% ਦੇ ਕਰੀਬ ਹੈਗੀ ਹੈ। ਪੰਜਾਬ ਸਟੇਟ ਦਾ NDPS act ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਪੂਰੇ
ਸਰ, ਮੇਰਾ ਇੱਕ ਸਵਾਲ ਹੈਗਾ, ਜਿਸ ਤਰ੍ਹਾਂ ਵੈਸੇ ਅੱਜ ਕੱਲ੍ਹ ਦੀ ਤਰੀਕ ਦੇ ਵਿੱਚ ਕੋਈ ਗੱਡੀ ਖਰੀਦਣਾ ਕੋਈ ਵੱਡੀ ਗੱਲ ਨਹੀਂ, ਬੈਂਕ ਤੋਂ ਆਸਾਨੀ ਨਾਲ ਲੋਨ ਮਿਲ ਜਾਂਦਾ ਹੈ। ਪਰ ਤੁਹਾਡੀ ਇੱਕ ਹੈੱਡ ਕਾਂਸਟੇਬਲ ਕੋਲ ਥਾਰ ਗੱਡੀ ਸੀ, ਕਦੇ ਤੁਹਾਡੇ ਦਿਮਾਗ ਦੇ ਵਿੱਚ ਜਾਂ ਅਫਸਰਾਂ ਦੇ ਦਿਮਾਗ 'ਚ ਹੀ ਆਈ ਨਹੀਂ ਵੀ ਇੱਕ ਹੈੱਡ ਕਾਂਸਟੇਬਲ ਹੈ, ਉਹ ਥਾਰ ਗੱਡੀ ਤੇ ਘੁੰਮ ਰਹੀ ਹੈ ਜਾਂ ਇੰਨੇ ਚਿਰ ਤੋਂ?
ਦੇਖੋ,
ਇਹਦੇ ਨਾਲ ਸਰ ਇੱਕ ਹੋਰ ਐਡ ਔਨ ਸਵਾਲ ਹੈ ਕਿ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਕਿ ਉਹ ਸਿਵਲ ਦੇ ਵਿੱਚ ਸੀ ਜਾਂ ਡਰੈਸ ਦੇ ਵਿੱਚ ਸੀ?
ਕਿਸੇ ਵੀ ਦੇਖੋ, ਇਹ ਨਾ ਇਨਵੈਸਟੀਗੇਸ਼ਨ ਨਾਲ ਰਿਲੇਟਡ ਚੀਜ਼ਾਂ ਨੇ ਜਿਹੜੀਆਂ ਆਈਓ ਨੂੰ ਜ਼ਿਆਦਾ ਪਤਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਤੁਸੀਂ ਪੁੱਛ ਰਹੇ ਹੋ, ਇਹ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਸਕਦਾ ਪ੍ਰੋਪਰ ਇਨਫੋਰਮੇਸ਼ਨ।
ਮੇਰੇ ਸਵਾਲ ਦਾ ਸਰ ਵੀ ਕੋਈ ਤੁਹਾਡੇ ਕਦੇ ਸ਼ੱਕ 'ਚ ਨਹੀਂ ਆਉਂਦਾ ਜੀ ਵੀ ਗੱਡੀ ਇੱਕ ਬੰਦਾ ਸਾਈਕਲ ਵਾਲਾ ਬੰਦਾ ਹੈ ਉਹ?
ਸ਼ੱਕ 'ਚ ਆਇਆ, ਤਾਂਹੀਓ ਉਹਨਾਂ ਨੂੰ ਅਰੈਸਟ ਕੀਤਾ, ਤਾਂਹੀਓ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਕਾਰਵਾਈ ਕੀਤੀ ਹੈ।
ਸਰ, ਤੁਸੀਂ ਹਥਿਆਰਾਂ ਦੀ, ਉਹ ਡਰੱਗ ਨਾਲ ਰਿਲੇਟਡ ਸੀ ਜਾਂ ਕ੍ਰਾਈਮ ਨਾਲ ਜਿਹਨਾਂ ਤੇ ਐਕਸ਼ਨ ਹੋਇਆ? ਕੀ ਐਕਸ਼ਨ ਲਿਆ ਗਿਆ ਡਿਪਾਰਟਮੈਂਟ?
ਇੱਕ ਤਾਂ ਡਿਸਮਿਸਲ ਦਾ ਅਸੀਂ ਐਕਸ਼ਨ ਲਿਆ ਸੀਗਾ ਇੱਕ ਮਹੀਨਾ।
ਕੱਲ ਵਾਲੇ ਕੇਸ ਤੇ ਜਾਂ ਪਿਛਲੇ ਤੇ?
ਨਹੀਂ, ਕੱਲ ਵਾਲੇ ਕੇਸ ਤੇ ਹਲੇ ਉਹ ਰਜਿਸਟਰ ਹੋਇਆ, ਉਹਦੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਵੀ ਪ੍ਰੋਪਰ ਐਕਸ਼ਨ ਲਵਾਂਗੇ।
ਠੀਕ ਹੈ, ਜਿਹੜਾ ਲਾਸਟ
ਹਾਂ।